ਹੈਂ? ਕਿੱਥੋਂ ਲਏ ਆ? ਹੈਂ? ਆ ਜਾ, ਆ ਜਾ, ਆ ਜਾ, ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਵੀ ਆ ਜਾ।
ਲੈ। ਆਹਾ ਬਾਈ, ਇਹਨੂੰ ਪੁੱਛ ਕੇ ਦੇ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ। ਖਾਣ ਵਾਸਤੇ ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਫਿਰ ਇਹਨੂੰ ਕਿਉਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਦਿੱਤੇ ਵੀਰੇ। ਮੇਰਾ ਕੋਈ
ਅਸੀਂ ਇਹਦੀ ਬੂਥ, ਪਹਿਲਾਂ ਬੂਥ ਕੁੱਟ ਕੇ ਰਾਤ ਵੀ ਕੁੱਟਿਆ, ਹੁਣ ਵੀ ਕੁੱਟ ਕੇ ਲੈ ਕੇ ਗਏ, ਦੇਖ ਇਹਨੂੰ।
ਠੀਕ ਹੈ ਬਾਈ।
ਠੀਕ ਹੈ। ਨਾ, ਨਾ, ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾ ਓਏ। ਨਾ, ਨਾ, ਉਹੀ ਨੋਟ ਸਾਮਾ 250 ਦੇ।
ਹਾਂ ਲੋ।
ਉਹ ਮੋਬਾਈਲ ਫੜਾ ਤੇਰਾ, ਕਿੱਥੇ ਆ?
ਕੀ ਝੂਠ ਬੋਲਦਾ।
ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ੍ਹ ਨੂੰ ਸਾਡੇ ਤੁਹਾਨੂੰ ਪਤਾ। ਲੈ ਫੌਜੀ। ਆ ਲੈ। ਆ ਨੋਟ ਆ, ਆ ਫੌਜੀ ਦਿਖਾ ਦੇ।
ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਤੁਸੀਂ ਇਹਨਾਂ ਨੂੰ, ਕਿਉਂ ਦਿੰਦੇ ਹੋ ਯਾਰ?
ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ।
ਓ ਯਾਰ, ਮਾਫੀ ਕਾਹਦੀ ਆ ਯਾਰ ਇਹ? ਆ ਦੇ 50 ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ।
ਇੱਕ ਮਿੰਟ ਇਹਨੂੰ।
250 ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ।
ਆਹ ਦੇਖੋ, ਸਾਬਣ ਵਾਲੀਆਂ
ਦੁਕਾਨਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੇ।
ਹੋਰ ਵੀ ਕੱਢ ਕਿੱਥੇ
ਕੋਈ ਹੋਰ ਬਣੇ ਮਿੱਤਰਾ, ਸਾਰੇ ਦੇ ਦੇ।
ਹਾਂ।
ਨਹੀਂ ਤਾਂ ਫਿਰ ਔਖਾ ਹੋਊਗਾ।
ਮੈਂ ਬਾਈ ਤਸੱਲੀ, ਤਸੱਲੀ ਕਰ ਲੋ।
ਤਸੱਲੀ ਕਾਹਦੀ ਆ ਯਾਰ, ਭੈਣ ਚੋਦ, ਆ ਹੁਣ ਇੱਕ ਪੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਕਿਹਾ ਬਾਈ।
ਨਾ, ਨਾ, ਐਡਾ ਜਿਹਾ ਡੱਬਾ ਸੀ ਕਿੱਥੇ?
ਨਹੀਂ, ਨਹੀਂ ਬਾਈ, ਹੈ।
ਨਾ, ਨਾ, ਡੱਬਾ ਕਿੱਥੇ ਆ ਉਹ?
ਨਹੀਂ, ਹੈ ਨਹੀਂ ਬਾਈ,
ਹੈ ਕਿਉਂ ਨਹੀਂ
ਓ ਯਾਰ, ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਲੈ।
ਠੀਕ ਆ।
ਸਰਵ ਪਰੇਡ ਦਾ ਬਾਈ, ਇਹ ਕਰਨ ਵਾਲੀ ਗੱਲ ਆ।
ਕਿਉਂ, ਕਰਨ ਵਾਲੀ ਗੱਲ ਕਿਉਂ ਨਹੀਂ?
ਓ ਯਾਰ, ਜਵਾਕਾਂ ਨੂੰ ਤੁਸੀਂ ਕੈਪਸੂਲ ਦੀ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ, ਮਾਫੀ ਕਾਹਦੀ ਐਡੀ ਗੱਲ ਦੀ ਯਾਰ? ਆ ਬਾਈ, ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ। ਐਦੂੰ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲੈ। ਹਾਂ।
ਆ ਦੇਖ ਇੱਧਰ।
ਹੋਰ ਵੀ ਹੋਣਗੇ, ਹੋਰ ਵੀ ਹੋਣਗੇ।
ਆ ਲੈ ਕੱਢੋ, ਚੱਕੋ ਇਹਨੂੰ।
ਹੋਰ ਵੀ ਹੋਣਗੇ, ਹੋਰ ਵੀ। ਉਹ ਤਿੰਨ ਪੱਤਿਆਂ ਖਾਤਰ ਤਾਂ ਨਹੀਂ ਤੂੰ ਐਡੀ ਦੁਕਾਨ ਦੀ ਬਦਨਾਮੀ ਕਰਾਉਂਦਾ ਆਪਦੀ। ਐਡੀ ਪਤਾ ਵੀ ਆ ਸਾਬਣ ਵਾਲੀ ਦੁਕਾਨ ਐ ਇਹਦੀ ਯਾਰ, ਸਾਰਾ ਕੁਝ ਹੈਗਾ। ਠੀਕ ਆ, ਐਡੂ ਲਾਹਨਤ ਦੀ ਕੀ ਗੱਲ ਆ? ਛੋਟੇ ਛੋਟੇ ਜਵਾਕ ਆ ਭੈਣ ਚੋਦ ਪੱਟੇ ਜਾਂਦੇ ਨੇ ਰੋਜ਼। ਇਹਨੂੰ ਅਸੀਂ ਤੇਥੋਂ ਲਿਜਾ ਕੇ ਤੇ ਰਾਤ ਵੀ ਫੜੇ ਨੇ, ਰਾਤ ਵੀ ਇਹਦੀ ਵੀਡੀਓ ਬਣਾਈ ਆ, ਰਾਤ ਵੀ ਖੱਲਿਆ ਪੂਰਾ ਇਹ। ਹੈਨਾ? ਜ਼ਿੰਮੇਵਾਰੀ ਕਾਹਦੀ ਆ ਯਾਰ? ਆ ਲੈ, ਤੈਨੂੰ ਮੈਂ ਰਾਤ ਦੀ ਦਿਖਾਉਣਾ, ਰਾਤ ਵੀ ਦਿਖਾਉਣਾ, ਇਹਦੀ ਕੁੱਟਮਾਰ ਕਰੀ ਆ ਰਾਤ ਸਾਰੇ ਕੈਪਸੂਲ ਮੈਂ ਡੋਲ੍ਹ ਕੇ ਗਿਆ ਰਾਤ। ਠੀਕ ਆ, ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ। ਜ਼ਿੰਮੇਵਾਰੀ ਕਾਹਦੀ ਆ ਯਾਰ? ਆ ਦੇਖ ਇਹਦੀ ਰਾਤ ਵੀ, ਆਹ ਰਾਤ ਫੜਿਆ ਹੈਗਾ। ਮੈਂ ਕਿਹਾ ਰਾਤ ਫੜਿਆ ਇਹ। ਜਦੋਂ ਇਹਦੇ ਕੋਲੋਂ 15-20 ਪੱਤੇ ਇਹ ਤੋਂ ਲਿਜਾਣ ਵਾਲੇ ਤੋਂ ਫੜ ਸਕਦੇ, ਇਹਦੇ ਕੋਲ ਤਾਂ ਖਾਸੇ ਹੋਣਗੇ ਬਾਈ। ਓ ਯਾਰ, ਦੇਣਦਾਰ ਕਾਹਦੀ ਦੇਣਦਾਰੀ ਆ? ਬਾਬਾ, ਅੰਦਰ ਨਹੀਂ ਜਾਣਾ।
ਨਾ, ਨਾ, ਦੇਖੋ, ਦੇਖੋ,
ਨਾ, ਨਾ, ਕਿਤੇ ਨਹੀਂ ਜਾਣਾ, ਪੁਲਿਸ ਆਊ, ਆਪੀ ਚੈੱਕ ਕਰੂਗੀ। ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਉਹ ਚੈੱਕ ਕਰਨਗੇ। ਸਾਨੂੰ ਤਾਂ ਫਿਰ ਕਹਿ ਦਿੰਦੇ ਨੇ ਇਹ। ਆਹ ਦੇਖ ਲੈ, ਚੰਗੀ ਬਾਈ ਦੀ ਇੱਧਰ ਸਾਰਾ ਕੰਮ ਕਾਰ ਆ ਯਾਰ, ਇਹ ਕੈਪਸੂਲ ਵੇਚਣ ਖਾਤਰ ਯਾਰ, ਤੇਰੇ ਕੋਲ ਚੰਗੀ ਫੈਕਟਰੀ ਆ, ਤੂੰ ਚੰਗਾ ਸਾਰਾ ਕੰਮ ਕਰਦਾ, ਤੈਨੂੰ ਕੀ ਲੋੜ ਆ ਨਸ਼ਾ ਵੇਚਣ ਦੀ?
ਠੀਕ ਆ, ਐਦੂੰ ਮਾੜੇ ਹਾਲਾਤ ਕੀ ਹੋ ਸਕਦੇ ਆ ਬਾਬਾ? ਦੱਸ ਯਾਰ, ਮੈਂ ਫੋਨ ਸੁਣਦਾ।